ਹਾਂਜੀ ਸਰ, ਸਰ ਕੀ ਮਾਮਲਾ ਕੀ ਹੈ, ਇਹਦੀ ਕੀ ਜਾਣਕਾਰੀ ਦਿਓਗੇ?
ਤੇ ਜੀ ਕੁਝ ਮਹੀਨੇ ਪਹਿਲਾਂ ਸਾਡੇ ਅੰਮ੍ਰਿਤਸਰ ਦੇ ਐਕਸਾਈਜ਼ ਇੰਸਪੈਕਟਰ ਸ਼੍ਰੀ ਰਵਿੰਦਰ ਬਾਜਵਾ ਤੇ ਉਹਨਾਂ ਦੀ ਰੇਡ ਪਾਰਟੀ, ਜਿਨ੍ਹਾਂ ਨੇ ਐਕਸਾਈਜ਼ ਦੀ ਰਿਕਵਰੀ ਕਰਨ ਗਏ ਸੀ ਤੇ ਵਾਂਸਾਂ ਵਾਲੇ ਬਾਜ਼ਾਰ ਦੇ ਵਿੱਚ ਉਹਨਾਂ ਤੇ ਜਿਹੜਾ ਆ ਉੱਥੋਂ ਦੇ ਕੁਝ ਜਿਹੜੇ ਸ਼ਰਾਬ ਦਾ ਕਰਿੰਦੇ ਨੇ, ਕੰਮਕਾਰ ਕਰਦੇ ਨੇ, ਉਹਨਾਂ ਵੱਲੋਂ ਹਮਲਾ ਕਰ ਦਿੱਤਾ ਗਿਆ ਸੀ ਰੇਡ ਪਾਰਟੀ ਦੇ ਉੱਪਰ, ਜਿਸ ਤੇ ਮੁਕੱਦਮਾ ਨੰਬਰ ਛਿਆਸੀ ਬਟਾ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਤਰਵੰਜਾ, ਇੱਕ ਸੌ ਛਿਆਸੀ, ਤਿੰਨ ਸੌ ਤੇਈ, ਚਾਰ ਸੌ ਸਤਾਈ, ਪੰਜ ਸੌ ਛੇ, ਇੱਕ ਸੌ ਅਠਤਾਲੀ, ਇੱਕ ਸੌ ਉਣੰਜਾ ਆਈ ਪੀ ਸੀ, ਇਕਾਹਠ ਇੱਕ ਚੌਦਾਂ ਐਕਸਾਈਜ਼ ਐਕਟ ਥਾਣਾ ਏ ਡਿਵੀਜ਼ਨ ਅੰਮ੍ਰਿਤਸਰ ਵਿਖੇ ਦਰਜ ਰਜਿਸਟਰ ਹੋਇਆ ਸੀ। ਇਸ ਮੁਕੱਦਮੇ ਵਿੱਚ ਪਰਸੋਂ ਅਠਾਈ ਤਰੀਕ ਨੂੰ ਅਸੀਂ ਜਿਹੜਾ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕੀਤਾ ਸੀ, ਜਿਸ ਦਾ ਨਾਮ ਸੀ ਸਾਹਿਲ ਪੁੱਤਰ ਅਨਿਲ, ਵਾਸੀ ਅਠਾਸੀ ਫੁੱਟ ਰੋਡ, ਜਿਹਨੂੰ ਰਿਮਾਂਡ ਇੱਕ ਦਿਨ ਦਾ ਹਾਸਲ ਕਰਕੇ ਕੱਲ੍ਹ ਮਿਤੀ ਉਨੱਤੀ ਨੂੰ ਇਹਨੂੰ ਜਿਹੜਾ ਜੇਲ੍ਹ ਕੇਂਦਰੀ ਅੰਮ੍ਰਿਤਸਰ ਜਿਹੜਾ ਬੰਦ ਕਰਵਾਇਆ ਗਿਆ ਸੀ। ਇਸੇ ਲੜੀ ਤਹਿਤ ਜਿਹੜਾ ਅੱਜ ਜਿਹੜੇ ਇਸ ਮੁਕੱਦਮੇ ਦੇ ਚਾਰ ਮੁੱਖ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੇ ਵਿੱਚ ਸਾਹਿਲ ਪੰਨੀ ਪੁੱਤਰ ਪ੍ਰਕਾਸ਼ ਚੰਦ, ਵਾਸੂ ਪੁੱਤਰ ਪਵਨ, ਆਸ਼ੂ ਭੱਲਾ ਪੁੱਤਰ ਰਾਜਕੁਮਾਰ ਤੇ ਸਾਹਿਲ ਤਰੀ ਪੁੱਤਰ ਨਰਿੰਦਰ। ਇਹ ਚਾਰੇ ਜਿਹੜੇ ਕੋਠੀ ਸ਼ਾਮ ਦੀ ਮੱਲ ਹੁਸੈਨਪੁਰਾ ਚੌਂਕ ਦੇ ਵਾਸੀ ਨੇ। ਇਹਨਾਂ ਚਾਰਾਂ ਨੇ ਹੋਰ ਵਿਅਕਤੀਆਂ ਨਾਲ ਰਲ ਕੇ ਜਿਹੜਾ ਐਕਸਾਈਜ਼ ਇੰਸਪੈਕਟਰ ਦੇ ਰੇਡ ਪਾਰਟੀ ਤੇ ਹਮਲਾ ਕੀਤਾ ਸੀ ਤੇ ਕਾਫੀ ਦੇਰ ਦੇ ਸਾਨੂੰ ਇਹ ਮੁਕੱਦਮੇ 'ਚ ਲੋੜੀਂਦੇ ਸੀ। ਵਾਂਸਾਂ ਵਾਲੇ ਬਾਜ਼ਾਰ ਵਿੱਚ ਜਿਹੜਾ ਆ ਇਹ ਸ਼ਰਾਬ ਦਾ ਧੰਦਾ ਜਿਹੜਾ ਹੈ ਕਰ ਰਹੇ ਸੀ ਤੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਨੂੰ ਕੱਲ੍ਹ ਪੇਸ਼ ਅਦਾਲਤ ਕਰਕੇ ਇਹਨਾਂ ਦਾ ਜਿਹੜਾ ਰਿਮਾਂਡ ਹਾਸਲ ਕੀਤਾ ਜਾਵੇਗਾ।
ਸਰ, ਟੋਟਲ ਕਿੰਨੇ ਬੰਦਿਆਂ ਦੇ ਪਰਚਾ ਹੋਇਆ ਸੀ ਉਹ ਝਗੜੇ ਬਾਅਦ?
ਇਹ ਟੋਟਲ ਜੀ ਕਰੀਬ ਦਸ ਬੰਦਿਆਂ ਦੇ ਜਿਹੜਾ ਮੁਕੱਦਮਾ ਦਰਜ ਰਜਿਸਟਰ ਹੋਇਆ ਸੀ, ਜਿਹਦੇ 'ਚ ਚਾਰ ਦੋਸ਼ੀ ਜਿਹੜੇ ਆ ਪਹਿਲਾਂ ਜਿਹੜੇ ਗ੍ਰਿਫਤਾਰ ਹੋ ਚੁੱਕੇ ਆ ਤੇ ਪੰਜ ਦੋਸ਼ੀ ਜਿਹੜੇ ਆ ਹੁਣ ਜਿਹੜੇ ਗ੍ਰਿਫਤਾਰ ਹੋ ਚੁੱਕੇ ਆ ਤੇ ਕੁਝ ਅਣਪਛਾਤੇ ਵਿਅਕਤੀ ਤੇ ਇੱਕ ਦੋ ਵਿਅਕਤੀ ਜਿਹੜੇ ਅਜੇ ਵੀ ਕਾਬੂ ਨੇ, ਜਿਨ੍ਹਾਂ ਨੂੰ ਜਲਦੀ ਜਿਹੜਾ ਗ੍ਰਿਫਤਾਰ ਜਿਹੜਾ ਕਰ ਲਿਆ ਜਾਵੇਗਾ।
ਮੁੱਖ ਬੰਦਾ ਕਿਹੜਾ ਹੈਗਾ ਜੀ, ਮੁੱਖ ਮਾਸਟਰਮਾਈਂਡ ਕਿਹੜਾ ਹੈਗਾ ਜੀ?
ਮੁੱਖ ਮਾਸਟਰਮਾਈਂਡ ਜੀ ਇਹਨਾਂ ਦਾ ਜਿਹੜਾ ਸਾਜਨ ਪੰਨੀ ਸੀਗਾ, ਜਿਹਨੂੰ ਜਿਹੜਾ ਅੱਜ ਜਿਹੜਾ ਗ੍ਰਿਫਤਾਰ ਕੀਤਾ ਗਿਆ ਜੀ।
ਤੇ ਸਰ, ਇਹਨਾਂ ਦੇ ਕੋਈ ਪਹਿਲੇ ਕੋਈ ਮਾਮਲੇ ਹੈਗੇ ਦਰਜ?
ਬਿਲਕੁਲ ਜੀ, ਇਹਨਾਂ ਦੇ ਵੱਖ-ਵੱਖ ਜਿਹੜੇ ਆ ਐਕਸਾਈਜ਼ ਐਕਟ ਦੇ ਮੁਕੱਦਮੇ, ਕੁਝ ਜਿਹੜੇ ਆ ਲੁੱਟ ਖੋਹ ਦੇ ਮੁਕੱਦਮੇ, ਕੁਝ ਚੋਰੀ ਦੇ ਮੁਕੱਦਮੇ, ਇਹਨਾਂ ਸਾਰਿਆਂ ਤੇ ਜਿਹੜੇ ਦਰਜ ਰਜਿਸਟਰ ਨੇ।
ਤੇ ਉਹਨਾਂ ਚ ਭਗੌੜੇ ਆ ਜਾਂ ਕਿੱਦਾਂ?
ਨਹੀਂ ਜੀ, ਉਹਨਾਂ ਮੁਕੱਦਮਿਆਂ 'ਚ ਗ੍ਰਿਫਤਾਰ ਨੇ, ਫਿਰ ਵੀ ਇਹਨਾਂ ਦੀ ਬਰੀਕੀ ਨਾਲ ਪੁੱਛਗਿੱਛ ਕੀਤੀ ਜਾਵੇਗੀ ਕਿ ਜਦੋਂ ਚਿਰ ਦੇ ਬਾਹਰ ਨੇ ਇਹਨਾਂ ਨੇ ਹੋਰ ਕੀ ਕੀ ਵਾਰਦਾਤਾਂ ਕੀਤੀਆਂ ਨੇ।
ਠੀਕ ਹੈ ਜੀ।